ਫਟਾਫਟ ਕੰਮ ਸਾਰਾ ਕਰਕੇ ਤੇ ਸਾਢੇ ਦਸ ਵਜੇ ਵਿਹਲੇ ਹੋ ਗਏ ਆ ਤੇ ਪਲਕ ਨੇ ਅੱਜ ਕੀਤੀ ਹੈ ਛੁੱਟੀ ਕਿਉਂਕਿ ਉਹਦੇ ਆਗੇ ਪੇਪਰ ਦਾ ਪੜ ਰਹੀ ਹੈ ਜੀ ਅੱਜ ਸਵੇਰੇ ਸਵੇਰੇ। ਓਕੇ, ਕੜੀ ਦੇ ਨਾਲ।
ਕੀ ਬਣਾਉਣ ਲੱਗੇ ਅੱਜ?
ਮਲਟੀਪਲਾਈ, ਡਿਵਾਈਡ, ਐਡ ਤੇ ਉਹ ਐਡੀਸ਼ਨ ਤੇ ਸਬਟ੍ਰੈਕਸ਼ਨ।
ਪਲੱਸ
ਮੈਂ ਤਾਂ ਕਹੀ ਜਾਂਦੀ, ਮੈਂ ਉੱਧਰ ਗਈ ਸੀ, ਮੈਂ ਕਿਹਾ
ਜਦੋਂ ਜਾਣਾ ਭਾਵੇਂ ਚਾਰ ਕਰ ਲਓ, ਜੇ ਤੁਹਾਨੂੰ ਮਨਪ੍ਰੀਤ ਕਹੂਗੀ ਵੀ ਕਿਉਂ ਕੀਤੀ, ਤੁਸੀਂ ਇਹ ਦੱਸੋ ਵੀ ਕਦੀ ਕਿਹਾ ਮੈਂ ਤੁਹਾਨੂੰ? ਪਤਾ ਕੀ ਆ, ਮੇਰੇ ਜਿਹੜੇ ਸੂਟ ਦੇ ਭਾਗ ਦੀ ਖੋਲਦੇ।
ਓ ਵਾਓ, ਖਰਬੂਜਾ ਹਮ ਖਾਏਗਾ ਆਗੇ। ਚਲੋ ਆਇਆ ਲੈ ਕੇ ਫਿਰ ਮੈਂ ਹੈ ਪੂਰਾ ਸਾਲ ਪੜ੍ਹਨਾ ਨਹੀਂ, ਇੱਕ ਦਿਨ ਪਹਿਲਾਂ ਫਿਰ ਜ਼ੋਰ ਲਾ ਲੈਣਾ ਹਨਾ। ਇਹ ਤਾਂ ਫਿਰ ਗਲਤ ਗੱਲ ਆ ਵੈਸੇ। ਤੇ ਭੁੱਖ ਲੱਗੀ ਆ ਤਾਂ ਸਾਢੇ ਸੱਤ ਆ ਕੇ ਖਾਊਗੀ, ਦੇ ਦੇ ਉਹਨੂੰ।
ਬੰਦ ਕਰ।
ਕਿਉਂਕਿ ਮਨਪ੍ਰੀਤ ਕਹਿੰਦੀ ਬਾਰਾਂ ਲਿਆਉਣਾ ਸੀ, ਮੈਂ ਲਿਆ ਦਸ ਫਿਰ।
ਆ ਮੇਰੀ ਬਹਿਨ ਦੀ ਬੇਇੱਜ਼ਤੀ ਕਿਸੇ ਦੋ ਨਾ ਸਰਨਾ ਵੀ।
ਪੜ੍ਹ ਲਿਆ ਸਾਰੇ?
ਪੜ੍ਹ ਕੇ ਆਏ ਸੀ ਟਿਊਸ਼ਨ।
ਹਾਂ, ਟਿਊਸ਼ਨ ਤੋਂ ਮੈਨੂੰ ਪਤਾ ਪੜ੍ਹ ਕੇ ਆਈ ਆ। ਚਲੋ।
ਕੁਛ ਵੀ ਨਹੀਂ ਹੋਇਆ, ਰੋਟੀ ਖਾ ਲਓ।
ਥੋੜੀ ਔਖੀ ਔਖੀ ਹੀ ਲੱਗਦੀ ਹੈ ਮੈਨੂੰ। ਪਰਸਨਲ ਗੱਲ ਅਸੀਂ ਬਲੌਗ 'ਚ ਕਰਦੇ ਹੀ ਨਹੀਂ ਹੈਗੇ। ਚਲੋ ਪਰ ਉਹ ਰੋਕ ਕੇ ਕਰਾਂਗੇ। ਹਰਮਨ ਆ ਰਿਹਾ ਨਾ, ਮੈਂ ਕਿਹਾ ਨਾ ਦਸ ਚਾਲੀ ਦੇ ਲੱਗ ਛਾਗੇ ਆਊਗਾ। ਸਿਰਫ ਤੇਰੀ ਵੇਟ ਕਰਦੇ ਨਹੀਂ ਆਂਦਾ ਤੇ ਬਲੌਗ the and ਕਰਦੇ। ਚਲੋ ਕਰੋ ਜੀ। ਟਾਈਮ ਹੋ ਗਿਆ ਸਾਢੇ ਦਸ। ਕੱਲ ਅਸੀਂ ਲਾਂਭਾ ਜਿਹਾ ਦਿੱਤਾ ਸੀਗਾ ਵੀ ਅਸੀਂ ਹੁਣ ਫੇਰ ਹੋਣ ਲੱਗ ਪਏ ਆ ਰੋਜ਼ ਲੇਟ, ਤੇ ਅੱਜ ਕੰਮ ਕਰ ਦਿੱਤਾ ਮਨਪ੍ਰੀਤ ਨੇ ਸਾਰਾ ਹੀ ਆਪਣਾ।
ਜ਼ਿਆਦਾ ਸੀ ਥੋੜੀ ਕੋਠੇ ਸਫਾਈ ਕਰਨ
ਫਟਾਫਟ ਕੰਮ ਸਾਰਾ ਕਰਕੇ ਤੇ ਸਾਢੇ ਦਸ ਵਜੇ ਵਿਹਲੇ ਹੋ ਗਏ ਆ ਤੇ ਚਲੋ ਲੱਗੇ ਆ ਜੀ ਰੋਟੀ ਪਾਣੀ ਖਾਣ ਤੇ ਕਰਦੇ ਆ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP NANDra vlog ਤੋਂ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਠੀਕ ਠਾਕ ਹੀ ਰੱਖੇ। ਚਲੋ ਜੀ, ਕਰਦੇ ਆ ਹਰ ਵਾਰੀ ਨਾਸ਼ਤੇ ਦਾ ਕਰੀਦੀ ਹੈ ਸ਼ੁਰੂਆਤ।
ਹਾਂ।
ਕਰਦੇ ਆ ਅੱਜ ਦੇ ਬਲੌਗ ਦੀ।
ਤੇ ਪਲਕ ਨੇ ਅੱਜ ਕੀਤੀ ਹੈ ਛੁੱਟੀ ਕਿਉਂਕਿ ਉਹਦੇ ਆਗੇ ਪੇਪਰ ਦਾ ਅੱਜ ਪੇ- ਹਾਂ, ਮੈਥ ਦੀ ਕਹਿੰਦੀ ਮੈਂ ਘਰੇ ਬਹਿ ਕੇ ਤਿਆਰੀ ਕਰਨੀ ਆ। ਦੇਖੋ ਕੀ ਕਰਦੀ ਅੱਜ ਮੈਥ ਦਾ ਐਤਕੀ। ਚਲੋ ਆ ਗਿਆ ਜੀ ਮੈਂ ਵੀ ਉਧਰ ਹੀ, ਪੱਖੇ ਪੁੱਖੇ ਲਾਈਟਾਂ ਲੋਟਾਂ ਬੰਦ ਕਰਕੇ ਆਇਆ। ਹਾਂਜੀ, ਲਓ ਜੀ ਇੱਧਰ ਲਓ, ਚਲੋ ਸਮਾਨ ਲੈ ਗਏ ਅੰਦਰ। ਹਾਂਜੀ, ਬਾਕੀ ਪਹੁੰਚ ਗਿਆ ਸਮਾਨ ਸਾਰਾ ਅੰਦਰ? ਚਲੋ ਲਓ ਜੀ, ਕਰਦੇ ਆ ਜੀ ਨਾਸ਼ਤੇ ਦੇ ਨਾਲ ਹਮੇਸ਼ਾ ਦੀ ਤਰ੍ਹਾਂ ਸ਼ੁਰੂਆਤ। ਆ ਦੇਖੋ ਜੀ, ਪੜ ਰਹੀ ਹੈ ਜੀ ਅੱਜ ਸਵੇਰੇ ਸਵੇਰੇ ਕਿਉਂਕਿ ਮੈਥ ਦਾ ਜਿਹੜਾ ਪੇਪਰ ਹੈ ਨਾ, ਮੈਥ ਬਹੁਤ ਜ਼ਰੂਰੀ ਹੈ ਨਾ ਬੱਲੂ। ਹੂੰ ਚਲੋ ਠੀਕ ਹੈ ਜੀ।
ਬੰਦ ਕਰ ਦਈਏ ਜਰਾ ਕੁ।
ਇੱਧਰ ਰੋਟੀ ਖਾ ਲਈ ਬੱਲੂ ਨੇ ਸੁੱਕੇ ਆਲੂਆਂ ਨਾਲ। ਲਓ ਜੀ, ਕੀ ਬਣਾਇਆ ਜੀ ਅੱਜ ਹੈ?
ਹੈ ਅੱਜ ਕੜੀ ਆ।
ਓਕੇ, ਕੜੀ ਦੇ ਨਾਲ। ਚਲੋ ਠੀਕ ਹੈ ਜੀ, ਕੜੀ ਦੇ ਨਾਲ ਕਰਕੇ ਨਾਸ਼ਤਾ ਤੇ ਕਰਦੇ ਆ ਸ਼ੁਰੂਆਤ ਜੀ ਬਲੌਗ ਦੀ। ਬਣੇ ਰਹੀਓ ਸਾਡੇ ਬਲੌਗ ਦੇ ਨਾਲ ਇਦਾਂ ਹੀ। ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ, ਟਾਈਮ ਹੋ ਗਏ ਗਿਆਰਾਂ। ਇੱਧਰ ਭੈਣ ਜੀ ਹਜੇ ਪੜ੍ਹ ਹੀ ਰਹੇ ਆ ਜੀ ਕਿਉਂਕਿ
ਪੂਰੀ ਦਿਹਾੜੀ ਇਹਨੇ ਮੈਥ ਤੁਹਾਨੂੰ ਪਤਾ
ਕਿਉਂਕਿ ਮੈਥ ਦਾ ਪੇਪਰ ਹੈਗਾ ਮੁਸ਼ਕਲ। ਤੇ ਅੱਜ ਕੀ ਬਣਾਉਣਾ ਹੁਣ?
ਲੱਗਦਾ ਹੈ।
ਕੀ ਬਣਾਉਣਾ ਹੁਣ?
ਆਹ ਕਹਿੰਦੇ ਮਟਰ ਬਣਾਓ।
ਦੁਪਹਿਰ ਦਾ। ਆਲੂ ਮਟਰ ਬਣਾ ਲਓ ਤੇ ਫਿਰ ਲਿਆਉਣੇ ਹੋਣੇ ਸਬਜ਼ੀ ਸੁਬਜ਼ੀ।
ਚਲਿਏ ਲੈ ਆਈਏ।
ਚੱਲ ਆਵੇ, ਸਕੂਟਰੀ ਕੱਢਦਾ ਬਾਹਰ ਫਿਰ ਮੈਂ ਤੇ ਚੱਲ ਆ ਫਿਰ ਆਪਾਂ ਲੈ ਆਈਏ।
ਜਾ ਕੇ ਬਾਕੀ ਕੰਮ ਕਰਦੇ।
ਹਾਂ, ਹੋਰ ਹੋਰ ਫਿਰ ਮੈਂ ਵੀ ਵਿਹਲਾ ਹੋ ਕੇ ਇੱਕੋ ਵਾਰੀ ਜਾਊਂਗਾ ਨਾ ਸ਼ਾਪ ਤੇ।
ਲਓ ਜੀ, ਇੱਧਰ ਟਾਈਮ ਸਾਢੇ ਬਾਰਾਂ ਹੋ ਗਏ ਤੇ ਆਂਟੀ ਹੱਲੇ ਆਏ ਨਹੀਂ ਤਾਂ ਸਫਾਈਆਂ ਹੋਈਆਂ ਨਹੀਂ ਹੱਲੇ। ਤੇ ਇੱਧਰ ਹਾਂਜੀ ਹੋਰ ਕੀ ਬਣਾਉਣ ਲੱਗੇ ਅੱਜ?
ਆਲੂ ਮਟਰ।
ਬਣਾਉਣ ਲੱਗੇ ਆਲੂ।
ਅੱਛੀ ਬੜੀ ਗਰਮੀ ਹੋ ਗਈ, ਆਲੂ ਮਟਰ।
ਦੂਜੀ ਲੈ ਲਓ ਵੱਡੀ।
ਲਾ ਲੈਣਾ ਸੀ ਤੜਕਾ, ਹੁਣ ਮੈਂ ਕੋਈ ਆ ਗਿਆ ਸੀਗਾ ਨਾ, ਇਸ ਕਰਕੇ ਮੈਂ ਪੈ ਗਈ ਮੈਂ ਹਨਾ।
ਹਾਂ।
ਚਲੋ ਲਾ ਲਈਏ ਤੜਕਾ।
ਹਾਂਜੀ।
ਫਿਰ ਮਿਲਦੇ ਆਂ, ਦਿਖਾ ਦੇ।
ਅੱਜ ਸਿਲਾਈ ਕਰਨੀ ਆ?
ਹਾਂ।
ਅੱਜ ਕੰਮ ਕਰਨਾ ਹੈ?
ਕੰਮ ਕਰਨਾ ਹੈ।
ਚਲੋ ਠੀਕ ਹੈ। ਓਹੋ, ਉਹ ਦੂਜੀ ਲੈ ਲਓ ਵੱਡੀ। ਹਾਂਜੀ।
ਚੌਲ ਪਾਤੇ ਆ ਵੀ
ਹਾਂ, ਉਹ ਤੇ
ਚੌਲ ਬਣਾਉਣੇ।
ਠੀਕ ਆ, ਆਲੂ ਮਟਰ ਤੇ ਚਾਵਲ।
ਹੂੰ ਪੱਲੂ ਵੀ ਲੱਗੀ ਆ ਆਪਣੇ ਕੰਮ ਕਰਨ।
ਆਹੋ, ਦਿਖਾਵਾਂ।
ਕੁਝ ਛੇਤੀ ਭੁੱਜਦਾ ਨਹੀਂ ਮਸਾਲਾ, ਮਾਂ ਮੱਚ ਜਾਂਦਾ ਆ ਸੱਚੀ।
ਪਿਆਜ਼ ਨਹੀਂ ਭੁੱਜਦਾ ਛੇਤੀ ਵੀ।
ਹੋਰ ਕੀ, ਪਿਆਜ਼ ਨਹੀਂ ਭੁੱਜਦਾ ਹੈਗਾ।
ਅੱਜ ਹਾਂ, ਦੇਵਾਂ।
ਪਾਣੀ ਪੀਏ ਘੁੱਟ।
ਇੱਧਰ ਹੋ ਰਹੀ ਆ ਪੜ੍ਹਾਈ, ਪੱਲੂ ਲੱਗੀ ਹੋਈ ਆ ਪੜਨ ਅੱਜ। ਹੈਲੋ, ਤੇ ਦਾਦੀ ਬੈਠੇ ਹੋ?
ਹਾਂ। ਹੋਰ ਕੀ, ਕੰਮ ਕੁਮ ਕਰਕੇ ਬਹਿ ਗਏ
ਠੀਕ ਆ, ਚਲੋ।
ਦਾਦੀ ਨੂੰ ਦੱਸਦੀ ਪਈ ਆ, ਦਾਦੀ ਨੂੰ
ਲਿਆ ਕੇ।
ਹਾਂ,
ਦੱਸਦੀ ਪਈ ਜਦੋਂ ਸੀਗੇ ਨਾਲ ਹੁੰਦੇ ਸੀ ਨਾ, ਉਦੋਂ ਮਲਟੀਪਲਾਈ ਉਹ ਹੁੰਦੀ ਸੀ, multiply multiply divide
ਹੋਰ divide
plus
add ਤੇ ਉਹ ਐਡੀਸ਼ਨ ਤੇ ਸਬਟ੍ਰੈਕਸ਼ਨ ਬਸ।
ਉਹ ਤਾਂ ਹੋਰ ਹਿਸਾਬ ਹੁੰਦੇ ਸੀ
ਬਸ, ਚਲੋ।
ਸਾਡੇ ਤਾਂ ਬਹੁਤ ਔਖਾ ਮੈਥ।
ਹਾਂ, ਇਦਾਂ ਹੀ ਆ ਹੁਣ, ਪੜ੍ਹਾਈ ਡਿਫਿਕਲਟ ਹੋ ਗਈ ਆ।
ਉਹ ਵੀ ਨਾ
ਚਲੋ ਪੜ੍ਹ ਲਓ ਫਿਰ, ਹਨਾ।
ਲੋ ਜੀ, ਇੱਧਰ ਹਨਾ ਲੱਗੀ ਹੋਈ ਆ ਵਿਚਾਰੀ ਆਪਣੇ ਸੋਲਵ ਕਰਕੇ ਸਮ ਸੁਮ ਸਾਰੇ ਕੱਢਣ। ਹਾਂਜੀ ਭੈਣ ਜੀ, ਦੇਖੋ ਜੀ
ਹਾਏ।
ਸਮ ਵਿਚਾਰੀ ਪੜ੍ਹਨ ਬਹੁਤ ਹੈ ਇਹਦੇ ਤੇ ਮੈਥ ਦਾ। ਲੋ ਜੀ, ਇੱਧਰ ਚੱਲਦਾ ਪਿਆ ਆ ਏਸੀ ਤੇ ਇੱਧਰ ਸਾਰਾ ਨੀਟ ਐਂਡ ਕਲੀਨ ਹੋ ਗਿਆ। ਆਂਟੀ ਪੀਂਦੇ ਪਏ ਚਾਹ। ਹਾਂਜੀ, ਕੀ ਕਹਿਣਾ ਚਾਹੁੰਦੇ? ਅੱਜ ਆਂਟੀ ਲੇਟ ਆਈ ਆ ਸਾਡੇ ਦੇ ਲੋ, ਸਾਢੇ ਬਾਰਾਂ ਵਜੇ ਆਂਟੀ ਆਈ ਆ।
ਮੈਂ ਤਾਂ ਕਹੀ ਜਾਂਦੀ ਮੈਂ ਉੱਧਰ ਗਈ ਸੀ, ਮੈਂ ਕਿਹਾ ਝੂਠ ਬੋਲਦੀ ਮੈਂ।
ਹਾਂ,
ਉਹਨਾਂ ਨੇ ਮੈਨੂੰ ਫੋਨ, ਤੁਸੀਂ ਮੈਨੂੰ ਫੋਨ ਕਰੋਗੇ, ਮੈਂ ਉਹਨਾਂ ਨੂੰ ਕਹਿ ਦੂੰਗੀ ਮੈਂ ਬਾਅਦ ਚ ਆਉਣੀ।
ਜੇ ਅਸੀਂ ਕਿਤੇ ਜਾਣਾ ਹੋਵੇ ਫੇਰ? ਜੇ ਮੈਂ ਆਂਟੀ ਨੂੰ ਕਹਿੰਦੀ, ਆਂਟੀ ਇੱਕ ਦਿਨ ਛੁੱਟੀ ਕਰ ਲੈ, ਨਹੀਂ ਨਹੀਂ ਮੈਂ ਨਹੀਂ ਕਰਨੀ ਛੁੱਟੀ, ਵੀ ਆਂਟੀ ਦਾ ਘਰ ਦਿਲ ਨਹੀਂ ਲੱਗਦਾ ਹੈਗਾ।
ਲੈ, ਛੁੱਟੀ ਤੇ ਮੈਂ ਜਦੋਂ ਜਾਣਾ ਉਦੋਂ ਫਿਰ ਕਰਨੀ।
ਤੁਸੀਂ ਜਦੋਂ ਜਾਣਾ ਭਾਵੇਂ ਚਾਰ ਕਰ ਲਓ, ਜੇ ਤੁਹਾਨੂੰ ਮਨਪ੍ਰੀਤ ਕਹੂਗੀ ਵੀ ਕਿਉਂ ਕੀਤੀ, ਤੁਸੀਂ ਇਹ ਦੱਸੋ ਵੀ ਕਦੀ ਕਿਹਾ ਮੈਂ ਤੁਹਾਨੂੰ?
ਮੈਂ ਤਾਂ ਹੀ ਤਾਂ ਕਹਿੰਦੀ ਜੇ।
ਮੈਂ ਅੱਜ ਤੱਕ ਇੰਨਿਆਂ ਸਾਲਾਂ 'ਚ ਕਦੀ ਅੱਜ ਤੱਕ ਇਹ ਨਹੀਂ ਕਿਹਾ ਆਂਟੀ ਤੁਸੀਂ ਕਿਉਂ ਛੁੱਟੀ ਕੀਤੀ।
ਹਾਏ ਹਾਏ, ਮੈਂ ਤਾਂ ਕਰਕੇ ਨਹੀਂ ਕਰਨੀ ਵੀ ਜਦੋਂ ਮੈਂ ਜਾਣਾ ਉਦੋਂ ਹੀ ਕਰਨੀ।
ਮੈਨੂੰ ਪਤਾ ਤੁਸੀਂ ਛੁੱਟੀ ਨਹੀਂ ਕਰਦੇ ਹੈਗੇ। ਫੇਰ ਕੀ ਹੋ ਗਿਆ, ਤੁਸੀਂ ਜਦੋਂ ਜਾਣਾ ਹੋਏ ਭਾਵੇਂ ਦੋ ਭਾਵੇਂ ਤਿੰਨ ਦਿਨ ਰਹਿ ਆਈਓ ਕੁੜੀ ਕੋ। ਆਂਟੀ ਤਾਂ ਨਹੀਂ ਅੰਮ੍ਰਿਤਸਰ ਜਾਂਦੀ, ਕਹਿੰਦੀ ਉੱਧਰ ਰੋਲਾ ਬੰਬ ਬੰਬ।
ਹਾਂ, ਸਹੀ ਗੱਲ ਹੈ, ਉਧਰ ਉਹ ਰਾਤੀ ਕਹਿੰਦੀ।
ਆਂਟੀ ਦੀ ਕੁੜੀ ਅੰਮ੍ਰਿਤਸਰ ਵਿਆਹੀ ਹੋਈ ਆ, ਆਂਟੀ ਤਾਂ ਨਹੀਂ ਜਾਂਦੀ ਆ ਨਾ ਆਂਟੀ, ਆਂਟੀ ਤੇ ਰੋਲਾ ਘੱਟ ਜਵੇ।
ਹੋਰ ਹਾਂ, ਹੋਰ ਕੀ, ਮੈਂ ਰੋਲੇ ਕਰਕੇ ਨਹੀਂ।
ਇੱਧਰ ਮੰਮੀ ਨੇ ਕੱਟਿਆ ਖਰਬੂਜਾ, ਇਹ ਹੈਗਾ ਬੋਬੀ। ਪਹਿਲਾਂ ਅਸੀਂ ਲੈ ਕੇ ਆਏ ਸੀ, ਉਹ ਨਿਕਲਿਆ ਦੇਸੀ, ਅਸੀਂ ਵਾਪਸ ਕਰਕੇ ਹੁਣ ਲਿਆਂਦਾ ਆ। ਤੇ ਇੱਧਰ ਮੈਂ ਰੱਖੇ ਹੋਏ ਆ ਚਾਵਲ, ਪੱਲੂ ਦੀ ਫਰਮਾਇਸ਼ ਹੈ ਅੱਜ ਚਾਵਲ। ਦੇਖੋ ਜੀ, ਇਹ ਸਾਡੀ ਸਬਜ਼ੀ ਚੈੱਕ ਕਰ ਸਕਦੇ ਆ, ਇਹ ਹਲੇ ਹੋਈ ਨਹੀਂ ਹੈਗੀ। ਹਲੇ ਇਹਦੀ ਗ੍ਰੇਵੀ ਥੋੜੀ ਜਿਹੀ ਜਿਹੜੀ ਆ ਨਾ, ਥੋੜੀ ਪਤਲੀ ਆ, ਗਾੜੀ ਹੋਊਗੀ। ਹੈ ਮੰਮੀ? ਨਹੀਂ, ਚਾਹ ਪੀਨੇ ਆ, ਰੋਕ ਕੇ ਹਲੇ ਰੋਕ ਕੇ ਪੀਨੇ ਆ। ਚਲੋ ਜੀ, ਇਹਨੂੰ ਢੱਕ ਦਿੰਨੇ ਆ ਤੇ ਇਹ ਹਲੇ ਹੋਈ ਨਹੀਂ ਸਬਜ਼ੀ। ਚਲੋ ਜੀ, ਮਿਲਦੇ ਆ ਫਿਰ। ਤੁਸੀਂ ਰੱਖ ਦਿਓ ਆ ਫ੍ਰਿਜ 'ਚ, ਆ ਕੇ ਖਾਣਗੇ। ਲਓ ਜੀ, ਹੁਣ ਅਸੀਂ ਵੀ ਆਪਣਾ ਕਰ ਲਈਏ ਕੰਮ। ਲਿਆਂਦੀਆਂ ਰੀਲਾਂ ਤੇ ਹੁਣ ਆਪਾਂ ਵੀ ਹੈ ਨਾ ਕਟਿੰਗ ਕਰ ਲਈਏ। ਚਲੋ ਜੀ, ਚਲੋ ਜੀ, ਮਿਲਦੇ ਆ ਫਿਰ। ਇਹ ਵੀ ਆਉਂਦੇ ਆ ਦੁਕਾਨ ਤੋਂ। ਠੀਕ ਆ, ਤੁਸੀਂ ਬੈਠੀਆਂ ਆ, ਬਣ ਗਏ ਆ ਸਬਜ਼ੀ? ਨਹੀਂ ਹਲੇ ਬਣੀ, ਚਾਵਲ ਬਣ ਚੱਲੇ ਬੱਲੂ। ਚਲੋ ਠੀਕ ਆ ਫਿਰ, ਹੈ ਓਕੇ ਜੀ, ਮਿਲਦੇ ਆ। ਬਣੇ ਰਹੋ ਸਾਡੇ ਬਲੌਗ ਦੇ ਨਾਲ, ਕੰਟੀਨਿਊ ਰੱਖਿਓ ਤੇ ਸਕਿਪ ਨਾ ਕਰਿਓ। ਚਲੋ ਜੀ, ਮਿਲਦੇ ਆ।
ਟਾਈਮ ਹੋ ਗਿਆ ਤਿੰਨ ਤੇ ਘਰੇ ਆਏ ਸੀ ਸਾਡੇ ਅੱਜ ਦੀਦੀ ਹੁਣੀ ਤੇ ਬਲੌਗ ਅਸੀਂ ਉਹਨਾਂ ਦਾ ਬਣਾਇਆ ਨਹੀਂ ਹੈਗਾ।
ਪਤਾ ਕੀ ਆ, ਮੇਰੇ ਵਿਚਾਰੇ ਸੂਟ ਦੇ ਭਾਗ ਨਹੀਂ ਖੋਲਦੇ।
ਆਹ ਸੂਟ ਇਹਨੇ ਕੱਟਣਾ ਸੀਗਾ।
ਹਲੇ ਮੈਂ ਵਿਛਾ ਕੇ ਕਟਿੰਗ ਲੱਗੀ ਕਰਨ।
ਜਦੋਂ ਵਿਚਾਰੀ ਸੂਟ ਕੱਟਣ ਲੱਗਦੀ ਆ, ਵਿਛਾਉਂਦੀ ਆ, ਕੋਈ ਨਾ ਕੋਈ ਆ ਜਾਂਦਾ ਘਰ। ਸੂਟ ਦੇਖੋ ਉਦਾਂ ਹੀ ਫੇਰ ਵਿਛਿਆ ਪਿਆ ਆ। ਤੇ ਚਲੋ ਹੁਣ ਮੱਕੀ ਦਾ ਆਟਾ ਲੈ ਕੇ ਦੇਵਾਂ।
ਹਾਂ, ਮੱਕੀ ਰੋਟੀ।
ਲਓ ਜੀ, ਪਹਿਲਾਂ ਕਿਤੇ ਰੋਟੀ ਖਾਂਦੀ ਆ?
ਮੈਂ ਹਾਂ ਰੋਟੀ ਰਹਿ ਰਹਿ ਅੰਦਰ ਜਾਈਓ।
ਰੋਟੀ ਖਾ ਰਹੀ ਆ? ਰੋਟੀ ਖਾਓ ਖਾਓ, ਸ਼ਾਵਾ ਚਾਵਲ। ਚਲੋ ਠੀਕ ਆ, ਖਾਓ। ओ वाओ, खरबूजा हम खाएगा आगे, हम खाएगा आगे।
ਬੁਲਾ ਕੇ ਲਿਆਈ ਆ ਕੇ। ਹੂੰ ਠੰਡਾ ਹੈ ਹੋਰ ਵੀ।
ਲਾਓ ਲਾਓ ਲਾਓ। ਆਹ ਬਹੁਤ ਮਿੱਠਾ ਯਾਰ,
ਰੋਟੀ ਖਾਣੀ ਹੈ ਖਰਬੂਜਾ?
ਬਹੁਤ ਮਿੱਠਾ।
ਆ ਲਓ, ਖਾਓ।
ਉਹ ਬੰਦ ਕਰ ਦੋ।
ਕਰਦਾ
ਘਰ ਤੋਂ ਮੈਂ ਕਿਹਾ ਉੱਠਾ।
ਤੇ ਮੱਕੀ ਦਾ ਆਟਾ ਲਿਆ ਕੇ ਦੇਵਾਂ ਤੁਹਾਨੂੰ?
ਯੈਸ।
ਚਲੋ ਆਇਆ ਲੈ ਕੇ ਫਿਰ ਮੈਂ ਹੈਂ।
ਓ
ਲਓ ਜੀ, ਇੱਧਰ ਆ ਗਈ ਆ ਜੀ ਸਾਡੀ ਰੋਟੀ, ਚਾਵਲ, ਆਲੂ ਮਟਰਾਂ ਦੀ ਸਬਜ਼ੀ। ਇੱਧਰ ਮੰਮੀ ਹੁਣੀ ਖਾਣ ਲੱਗੇ ਮੱਕੀ ਦੀ ਰੋਟੀ। ਇੱਧਰ ਭੈਣ ਜੀ ਅੱਜ ਪੜ੍ਹਾਈ ਤੇ ਜ਼ੋਰ ਹੈ।
ਯੈਸ।
ਇਹ ਯੋ ਯੋ ਪੜ੍ਹਾਈ ਤੇ ਜ਼ੋਰ, ਮੈਥ ਦਾ ਪੇਪਰ is
ਯੋ।
ਇਹ ਪਾਏ ਨਹੀਂ ਮੇਰੇ ਰੱਖੇ ਆ ਤੁਹਾਡੀ ਹੈ।
ਡਿਫਿਕਲਟ ਪੇਪਰ.
ਹਾਂਜੀ, ਲਓ ਜੀ
ਲਓ ਜੀ, ਇੱਧਰ ਮਨਪ੍ਰੀਤ ਨੇ ਵੀ ਮੱਕੀ ਦੀ ਰੋਟੀ ਖਾਣੀ ਹੈ ਜੀ ਆਲੂ ਮਟਰਾਂ ਦੀ ਸਬਜ਼ੀ ਦੇ ਨਾਲ। ਚਲੋ ਆ ਜਾਓ ਫੇਰ, ਲੈ ਆਓ ਤੁਸੀਂ ਵੀ ਪਕਾ ਕੇ ਆਪਣੀ।
ਚਾਵਲ ਆ ਫਰਾੜ। ਹਾਂ, ਆਲੂ ਚੋਪੜ ਦਵਾਂ।
ਪੂਰੇ ਸਾਲ ਅਸੀਂ ਪੜ੍ਹਨਾ ਨਹੀਂ ਹੈਗੀ, ਪੂਰੇ ਸਾਲ ਪੜ੍ਹਨਾ ਨਹੀਂ ਹੈਗਾ, ਜਦੋਂ ਇੱਕ ਦਿਨ ਪਹਿਲਾਂ ਆਪਾਂ ਸਭ ਕੁਝ ਪੜ੍ਹ ਲੈਣਾ।
ਕਿੱਦਾਂ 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 ਕਿੱਦਾਂ?
ਪੂਰੇ ਸਾਲ ਆਪਾਂ ਕੁਝ ਪੜ੍ਹਨਾ ਨਹੀਂ, ਇੱਕ ਸਾਲ ਇੱਕ ਦਿਨ ਪਹਿਲਾਂ ਪੜ੍ਹ ਲੈਣਾ।
ਅੱਛਾ, ਪੂਰਾ ਸਾਲ ਪੜ੍ਹਨਾ ਨਹੀਂ, ਇੱਕ ਦਿਨ ਪਹਿਲਾਂ ਫਿਰ ਜ਼ੋਰ ਲਾ ਲੈਣਾ ਹਨਾ। ਇਹ ਤਾਂ ਫਿਰ ਗਲਤ ਗੱਲ ਆ ਵੈਸੇ, ਹਨਾ ਬੱਲੂ? ਰੋਟੀ ਖਾ ਲਈ ਤੂੰ? ਚਲੋ ਠੀਕ ਆ ਜੀ, ਅਸੀਂ ਵੀ ਖਾ ਲਈ ਆ ਰੋਟੀ ਜੀ।
ਘੰਟਾ ਥੋੜਾ ਟਿਊਸ਼ਨ ਜਾਣ ਦਾ ਕਾਲੀ।
ਚਲੋ ਜੀ, ਰੋਟੀ ਖਾ ਕੇ ਮਿਲਦੇ ਆ ਜੀ ਫਿਰ। ਹਾਂ, ਆਜੋ ਆਜੋ ਆਜੋ।
ਹਮਾਰੇ ਧੱਕ ਦੋ ਇੱਧਰ ਨੂੰ ਬੈੱਡ। ਬੰਦ ਕਰ ਦੋ। ਉਹ ਰੜਕਦਾ ਬੜਾ ਰਹਿੰਦਾ ਨੂੰ ਮੇਰਾ ਟੀਵੀ।
ਠੀਕ ਆ,
ਮੈਂ ਕਹਿੰਦੀ ਟੀਵੀ ਬੰਦ ਕਰਾਂ, ਬਲੌਗ ਬਣਾਉਣਾ ਕਿ ਬੜਾ ਰੜਕਦਾ ਟੀਵੀ ਸਾਡਾ।
ਉਹਨੂੰ ਪਤਾ ਸਮੋਸੇ ਲੈ ਕੇ ਆਇਆ,
ਇੰਨੇ ਪੈਸੇ ਲਾਏ ਆ।
ਮੌਸਮ ਜੀ ਨਹੀਂ ਨਹੀਂ, ਮੌਸਮ ਜੀ ਲਾਏ।
ਇਹਨੂੰ ਪਤਾ ਸਮੋਸੇ ਲੈ ਕੇ ਆਇਆ ਤਾਂ ਬਣਾਉਣਾ ਉਹਨੇ।
ਮਾਸੀ ਜੀ ਲਾਏ ਸਮੋਸੇ।
ਸਮੋਸੇ ਲੈ ਸਮੋਸੇ।
ਦੇਖੋ ਵੀ ਮਾਸੀ ਜੀ ਨੇ ਸਾਨੂੰ ਦੱਸਿਆ ਨਹੀਂ ਸੀਗਾ।
ਐ ਮੇਰੀ ਕੁੜੀ,
ਉਹ
ਦੋ ਦੋ ਲਿਆ ਕਰ, ਦਸ ਸਮੋਸੇ ਆ ਗਏ ਨਾ
ਉਹਨੂੰ ਉੱਥੇ ਗਿਆ
ਮੇਰੀ ਕੁੜੀ ਲਈ ਨਹੀਂ ਲਿਆਏ?
ਸਾਰਿਆਂ ਲਈ ਦੋ।
ਮਾਸੀ।
ਆਏ ਉਹ ਤਾਂ ਦੋ ਨਾ ਬਣਨਾ ਕੁਛ।
ਉਹ ਯਾਰ ਤੂੰ ਲਿਜਾਣਾ ਥੋੜੋ ਆ।
ਮਾਸੀ ਜੀ,
ਯਾਰ ਏਦਾਂ ਨਹੀਂ ਹੁੰਦੀ।
ਦੇ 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 ਦੋ।
ਉਹਨੂੰ ਉੱਥੇ ਦੇ ਆਵਾਂ ਕਾਲਜ ਪਾ ਕੇ।
ਇਹ ਤਾਂ ਮੇਰੇ ਦੇ ਦੇ ਦੋ।
ਹਾਂ
ਮੇਰੇ ਹਿੱਸੇ ਦਾ ਦੇ ਦਿਓ, ਮੇਰੇ ਹਿੱਸੇ ਦੇ ਦੋ ਦੇ ਦਿਓ ਕੋਈ ਨਾ।
ਨਹੀਂ ਯਾਰ, ਤੁਸੀਂ ਦੋ ਲੈ ਕੇ ਗਏ, ਬਾਰਾਂ ਤਾਂ ਲੈ ਆਂਦੇ।
ਯਾਰ, ਬਾਰਾਂ ਫੇਰ ਵੀਹ ਰੁਪਈਆਂ ਦਾ ਚੱਕਰ ਪੈ ਜਾਂਦਾ, ਉਹਦੇ ਦਸ ਸਮੋਸੇ ਸੌ ਰੁਪਏ ਦੇ।
ਹਾਏ ਨੀ ਮੈਂ ਮਰ ਜੂ।
ਉਹ ਟੁੱਟੇ ਪੈਸੇ ਹੈ ਨਹੀਂ ਗੇ, ਉਹ ਪੰਜ ਸੌ ਦਾ ਨੋਟ ਜੇ ਵੀ ਹੁਣ ਉਹ ਤਾਂ ਤੁਰਾਉਣਾ ਪੈਣਾ ਸੀਗਾ ਫਿਰ ਤੈਨੂੰ ਵੀਹ ਰੁਪਏ ਦਸਾਂ ਤੂੰ ਦੇ ਦੇ ਉਹਨੂੰ, ਮੇਰੇ ਤੇਰੇ ਦੋ ਸਮੋਸੇ ਕੋਈ ਨਹੀਂ।
हमारे घर पर हुआ समोसों को लेके ਕਲੇਸ਼। ਓ ਮਾਈ ਗॉड।
ਮੈਂ ਕੌਫੀ ਬਣਾ ਕੇ ਪੀਣੀ ਆ, ਤੁਸੀਂ ਕੌਫੀ ਪੀਣੀ ਸੀ, ਨਾਲੇ ਹੁਣ ਤੁਸੀਂ ਸਮੋਸੇ ਮੰਗਾ ਲਏ।
ਤੁਸੀਂ ਉਹਦੇ ਆਪਣਾ ਇੱਕ ਇੱਕ ਮੈਨੂੰ ਇੱਕ ਦਿਓ।
ਨਹੀਂ ਨਹੀਂ, ਉਹਨੂੰ ਦੇ ਦਿਓ ਚਾਰ ਸਮੋਸੇ, ਉਹਦੇ ਚ ਰੱਖ ਲਓ।
ਸੋ ਗਾਇਸ, ਜਿਹਨੇ ਪਿੱਛੇ ਇੰਨਾ ਇੰਨਾ ਬਹਿਸ ਬਸਈਆ ਹੋ ਰਿਹਾ, ਉਹ ਤੁਹਾਨੂੰ ਦਿਖਾ ਦਿੰਦਾ ਮੈਂ।
ਕਿਉਂ ਤੁਸੀਂ ਕਿਤੇ ਰੌਲਾ ਪਾਇਆ ਆ ਬਲੌਗਾਂ ਦੇ ਵਿੱਚ?
ये रहे हमारे समोसे गाइस।
ਫਿਰ ਕੀ ਹੋ ਗਿਆ?
कुछ नहीं गाइस, ये थोड़ा सा हमारा चलता रहता है, खट मीठा सा माहौल चलता रहता
ਚੱਲਦਾ ਰਹਿੰਦਾ ਇਦਾਂ
ਉਹਨੂੰ ਸਾਢੇ ਸੱਤ ਹੋ ਜਾਣੇ ਆ ਪੱਲੂ ਨੂੰ।
है।
ਮੈਨੂੰ ਕਹਿੰਦੀ ਸੀ ਕਿ ਮੈਨੂੰ ਭੁੱਖ ਲੱਗੀ ਆ,
ਕੋਈ ਨਾ, ਉਹਨੂੰ ਹੋਰ ਲਿਆ ਦਿਓ ਫਿਰ।
ਤੋ ਹੋਰ ਲਿਆ ਲਾਂਗੇ ਕੋਈ ਸਾਢੇ ਸੱਤ ਹੋ ਜਾਣੇ ਆ ਤੇ।
ਹੋਰ ਕੀ।
ਤੇ ਉਹ ਕਹਿੰਦੀ ਸੀ ਮੈਨੂੰ ਭੁੱਖ ਲੱਗੀ ਆ।
ਤੇ ਭੁੱਖ ਲੱਗੀ ਆ, ਸਾਢੇ ਸੱਤ ਹੀ ਆ ਕੇ ਖਾਊਗੀ ਕਿ ਪਹਿਲਾਂ ਪਹਿਲਾਂ ਉੱਥੇ ਦੇ ਕੇ ਆਏ ਜਾ ਕੇ।
ਮੈਂ ਕਿਹਾ ਸੱਦ ਲਈ ਸ਼ੁਰੂ ਹੋ।
ਫਿਰ ਕੀ ਹੋ ਗਿਆ? ਉਹਦੇ ਉਹਨੂੰ ਇੱਥੇ ਸੱਦਣਾ ਆ,
ਹੁਣੇ ਹੋ ਕੇ ਗਈ ਆ ਘਰੋਂ ਕਾਪੀਆਂ ਲੈ ਕੇ।
ਤੇ ਸੱਦ ਲਾ, ਉਹ ਖਾ ਲਵੇ। ਮੈਂ ਮੈਂ ਖਾ ਲੂੰਗਾ, ਕੋਈ ਨਹੀਂ, ਦੋ ਸਮੋਸੇ ਲੈ ਕੇ ਲੈ ਜਾਊ ਦੁਕਾਨ ਤੇ, ਮੈਂ ਖਾ ਲੂੰਗਾ। ਤੁਸੀਂ ਦੇ ਦਿਓ ਉਹਨੂੰ।
ਇਹ ਬੰਦ ਕਰ।
ਲਓ ਜੀ, ਛੇ ਵੱਜ ਗਏ ਜੀ। ਇੱਧਰ ਆ ਸਮੋਸਿਆਂ ਤੇ ਸਾਡੀ ਹੋਈ ਆ ਛੋੜੀ ਮੋੜੀ ਬਹਿਸ, ਕਿਉਂਕਿ ਮਨਪ੍ਰੀਤ ਕਹਿੰਦੀ ਬਾਰਾਂ ਲਿਆਉਣਾ ਸੀ, ਮੈਂ ਲਿਆ ਦਸ।
ਆਹੋ।
ਕਹਿੰਦੀ ਪਲਕ ਸਾਡੀ ਦਾ ਸਰਨਾ ਨਹੀਂ ਦੋਵਾਂ। ਮੈਂ ਕਿਹਾ ਉਹਨੂੰ ਬਾਅਦ ਚ ਲਿਆ ਦੇਵਾਂਗੇ ਫਿਰ।
हाँ, मेरी बहन की बेइज्जती कैसे दो ना सरना भी।
ਇਹ ਫੇਰ ਕੀ ਹੋ ਗਿਆ?
ਨਹੀਂ, ਉਹਦਾ ਨਹੀਂ ਸਰਦਾ ਵੀ, ਵਾਕਈ ਨਹੀਂ ਸਰਦਾ ਦੋ ਨਾ ਉਹਦਾ, ਉਹਨੇ ਢਿੱਡ ਭਰ ਖਾਣਾ ਤਾਂ। ਲਓ ਜੀ, ਅਸੀਂ ਲੱਗੇ ਆ ਜੀ ਖਾਣ।
ਉਹਨੇ ਵਿੱਚੋਂ ਪਾਪੜੀਆਂ ਪੂਪੜੀਆਂ ਕਈ ਕੁਛ ਕੱਢ ਦੇਣਾ ਹੁੰਦਾ।
ਕਈ ਕੁਝ ਕਰਕੇ ਉਹਨੇ ਖਾਣੇ ਹੁੰਦੇ ਆ। ਚਲੋ ਜੀ, ਅੱਜ ਖਾਣੇ ਆ ਜੀ ਸਮੋਸੇ, ਇੱਕ ਇੱਕ ਦੋ ਦੋ ਸਮੋਸੇ ਖਾ ਗਏ ਤੇ ਚਲੋ ਬਣੇ ਰਹੀਓ ਬਲੌਗ ਨਾਲ, ਫਿਰ ਪਲਕ ਆਂਦੀ ਤਾਂ ਉਹਨੂੰ ਨਵੇਂ ਲਿਆ ਕੇ ਦਿੰਨੇ ਆ।
ਮੈਂ ਦੋ ਪਾਸਾ ਵੀ ਇੱਕ ਰੱਖਾ।
ਲਓ ਜੀ, ਇੱਧਰ ਸਮੋਸੇ ਸਮੋਸੇ ਖਾ ਕੇ ਹੋ ਗਏ ਵਿਹਲੇ ਤੇ ਹੁਣ ਕਿੰਨੇ ਕਿੰਨੇ ਪੀਣੀ ਕੌਫੀ ਜੀ, ਇਹ ਦੱਸੋ? ਸਾਰੇ ਪੀਣਗੇ? ਹੂੰ, ਚਲੋ ਠੀਕ ਹੈ ਜੀ।
ਹਾਂਜੀ। ਜੇ ਤੁਸੀਂ ਕਿਹਾ ਸੀ ਨਾ ਮੈਂ ਤੰਗ ਨਾ ਕਰ ਰਸੋਈ 'ਚ, ਮੈਂ ਬਾਹਰ ਆ।
ਨਹੀਂ ਨਹੀਂ, ਫਿਰ ਮੈਂ ਕੌਫੀ ਬਣਾ ਰਿਹਾ, ਮੈਨੂੰ ਬਣਾ ਲੈਣ ਦਿਓ ਨਾ ਫਿਰ। ਜੋ ਤੂੰ ਤੂੰ ਪਤਾ ਨਹੀਂ ਕੀ ਕਿਹਾ ਸੀ, ਮੈਨੂੰ ਚੇਤਾ ਨਹੀਂ।
ਮੈਂ ਕੀ ਕਿਹਾ ਸੀ ਤੁਹਾਨੂੰ? ਹਾਂ, ਨਹੀਂ ਮੈਂ ਕੀ ਕਿਹਾ ਸੀ? ਮੈਂ ਤੁਹਾਨੂੰ ਇਹ ਕਿਹਾ ਸੀ, ਮੈਂ ਕਿਹਾ ਹਾਂ ਕਿੱਦਾਂ ਤੁਸੀਂ ਕੌਫੀ ਬਣਾ, ਤੁਸੀਂ ਕਿਹਾ ਤੂੰ ਜਾ, ਮੈਂ ਆਪਣੇ ਸਟਾਈਲ ਨਾਲ ਬਣਾਉਂਦੀ ਹਾਂ।
ਆ ਤ- ਤ- ਮੈਂ ਆਪਣੇ ਤਰੀਕੇ ਨਾਲ ਬਣਾਉਣੀ ਕੌਫੀ, ਮੈਂ ਆਪਣੇ ਤਰੀਕੇ ਨਾਲ ਬਣਾ ਕੇ ਲਿਆਂਦਾ ਨਾ ਕੌਫੀ। ਲਓ ਜੀ, ਮੈਂ ਦੇਖੋ ਆਪਣੇ ਤਰੀਕੇ ਨਾਲ ਕੌਫੀ ਬਣਾ ਲਿਆ ਜੀ। ਆਹ ਦੇਖੋ, ਮੈਂ ਕਰਦੀ ਸੀ, ਮੈਨੂੰ ਤੰਗ ਆ ਗਿਆ। ਦੇਖੋ ਜੀ, ਕੌਫੀ ਪਾ ਲਈ ਆਪਾਂ, ਥੋੜਾ ਜਿਹਾ ਦੁੱਧ ਪਾ ਲਿਆ, ਖੰਡ ਪਾ ਲਈ। ਹੁਣ ਇਹਨੂੰ ਚੰਗੀ ਤਰ੍ਹਾਂ ਰਗੜਾ ਦੇ ਕੇ ਇਦਾਂ ਤੇ ਐਨ ਸੈੱਟ ਕਰਨਾ ਪਹਿਲਾਂ, ਫਿਰ ਉਸ ਤੋਂ ਬਾਅਦ ਦਿਖਾਉਂਦੇ ਆ। ਕੌਫੀ ਵਿੱਚ ਚੰਗੀ ਤਰ੍ਹਾਂ ਆਪਾਂ ਖੰਡ ਖੋਰ ਲਈ ਤੇ ਇੱਧਰ ਦੁੱਧ ਦੁੱਧ ਪਾ ਕੇ ਤੇ ਪਾ ਕੇ ਤੇ ਕੌਫੀ ਪਾ ਦੇਣੀ ਆਪਾਂ ਸਾਰੀ ਉਹਦੇ ਵਿੱਚ ਤੇ ਫਿਰ ਆਪਾਂ ਦਿਆਂਗੇ ਗ੍ਰਾਈਂਡਰ ਦੇ ਨਾਲ ਰਗੜਾ ਤੇ ਫਿਰ ਬਣਾ ਕੇ ਲੈ ਕੇ ਚੱਲਦੇ ਆਂ ਜੀ। ਚਲੋ ਠੀਕ ਹੈ ਜੀ। ਟਾਈਮ ਹੋ ਗਿਆ ਸਵਾ ਨੌ ਤੇ ਮੈਨੂੰ ਲੱਗਦਾ ਇੱਧਰ ਕੰਮ ਹੋ ਗਿਆ ਖਤਮ। ਮਨਪ੍ਰੀਤ ਦਾ ਹੋ ਗਿਆ ਅੱਜ ਦਾ, ਅੱਜ ਦਾ ਤਾਂ ਖਤਮ ਹੋ ਗਿਆ ਨਾ।
ਹਾਂ, ਖਤਮ।
ਤੇ ਲਓ ਜੀ, ਇੱਧਰ ਦੇਖਦੇ ਪਏ ਜੀ ਆਪਾਂ ਵੀਡੀਓ ਤੇ ਰੋਟੀ ਪਾਣੀ ਦਾ ਪ੍ਰੋਗਰਾਮ ਸ਼ੁਰੂ ਹੋਣ ਲੱਗਾ ਸਾਡਾ ਰਾਤ ਦਾ। ਤੇ ਹਾਂਜੀ, ਬਣ ਗਈ ਰੋਟੀ ਜੀ? ਲਓ ਜੀ, ਇੱਧਰ ਮਾਤਾ ਸਾਡੀ ਬਣਾ ਰਹੀ ਹੈ ਜੀ ਰੋਟੀਆਂ, ਆਲੂ ਮਟਰ ਦੀ ਸਬਜ਼ੀ ਦੁਪਹਿਰ ਵਾਲੀ ਹੈ।
ਖਾਣੀ ਰੋਟੀ।
ਪਲਕ ਨੂੰ ਪਲਕ ਨੂੰ ਪੁੱਛਦਾ।
ਪੱਲੂ, ਰੋਟੀ ਖਾਣੀ ਆ?
ਹਾਂਜੀ। ਨਾ।
ਪੜ੍ਹ ਲਿਆ? ਪੜ੍ਹ ਲਿਆ ਸਾਰੇ?
ਪੜ੍ਹ ਕੇ ਆਏ ਸੀ ਟਿਊਸ਼ਨ।
ਹਾਂ, ਟਿਊਸ਼ਨ ਤੋਂ ਮੈਨੂੰ ਪਤਾ ਪੜ੍ਹ ਕੇ ਆਈ ਆ। ਚਲੋ, ਖਾਣੀ ਰੋਟੀ ਕਿ ਨਹੀਂ?
ਨਹੀਂ।
ਮਾਂ ਨਹੀਂ, ਉਹ ਕਹਿੰਦੀ ਕਹਿੰਦੀ ਮੈਂ ਨਹੀਂ ਖਾਣੀ, ਖਾ ਲਈ ਆ ਪਹਿਲਾਂ ਜਿਹੜੀ ਖਾਧੀ ਉਹੀ ਬਸ।
ਰੋਟੀ।
ਆਹੋ, ਚਾਵਲ ਚੁਵਲ ਜਿਹੜੇ ਖਾ ਲਏ ਸੀ ਉਹਨੇ। ਹਾਂ, ਚਲੋ। ਲੋ ਜੀ, ਇੱਧਰ ਹੋ ਰਹੀ ਆ ਜੀ ਹੁਣ ਸਫਾਈ, ਸਫਾਈ ਅਭਿਆਨ। ਤੇ ਚਲੋ ਆਜੋ ਜੀ, ਰੋਟੀ ਪਾਣੀ ਦਾ ਹੁਣ। ਚਲੋ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਰਾਤ ਦਾ, ਤੇ ਫਿਰ ਕਰਦੇ ਆ ਜੀ ਬਲੌਗ ਦਾ ਆਪਾਂ ਐਂਡ। ਰੋਟੀ ਇੱਧਰ ਆ ਗਈ ਆ ਸਾਡੀ, ਤੇ ਮਨਪ੍ਰੀਤ ਨੂੰ ਜਿਹੜਾ ਗੁੱਸਾ ਪਤਾ ਨਹੀਂ ਕਿਹੜੀ ਗੱਲੋਂ।
ਮੇਰੀ ਰੋਟੀ ਕਿਹੜੀ ਆ?
ਮੂੰਹ ਜਿਹਾ ਫੁੱਲਿਆ ਫੁੱਲਿਆ ਲੱਗਦਾ, ਅੱਜ ਕੀ ਗੱਲ ਹੋਈ ਆ? ਇਹ
ਬਹਿ ਜਾ ਤਾਂ ਤੂੰ ਲੈ ਚਟਨੀ।
ਚਟਣੀ ਨਹੀਂ ਲੈਣੀ ਯਾਰ। ਕੀ ਗੱਲ ਹੋਈ ਏ?
ਕੁਛ ਵੀ ਨਹੀਂ ਹੋਇਆ, ਰੋਟੀ ਖਾ ਲਓ।
ਥੋੜੀ ਔਖੀ ਔਖੀ ਜਿਹੀ ਲੱਗਦੀ ਆ ਮੈਨੂੰ।
ਆਫ ਕੈਮਰਾ ਬਤਾਈਏ ਗਾਇਸ।
ਬਾਅਦ ਚ ਦੱਸੀ, ਥੋੜੀ ਜਿਹੀ ਮੈਨੂੰ ਔਖੀ ਔਖੀ ਲੱਗਦੀ ਤੁਹਾਡੀ ਮਾਸੀ, ਕੋਈ ਚੱਕਰ ਆ, ਕੋਈ ਗੱਲ ਹੋਈ?
ਪਰਸਨਲ ਗੱਲ ਆ।
ਅੱਛਾ, ਪਰਸਨਲ ਗੱਲ ਫੇਰ ਆਪਾਂ ਬਲੌਗ 'ਚ ਆਪਾਂ ਪਰਸਨਲ ਗੱਲ ਪਰਸਨਲ ਗੱਲ ਅਸੀਂ ਬਲੌਗ 'ਚ ਕਰਦੇ ਹੀ ਨਹੀਂ ਹੈਗੇ। ਚਲੋ ਠੀਕ ਆ, ਅਸੀਂ ਬਲੌਗਾਂ ਮੰਗਰ ਨਹੀਂ, ਪਰਸਨਲ ਗੱਲਾਂ ਵੀ ਬਲੌਗ 'ਚ ਕਰਦੀਆਂ। ਓਕੇ ਜੀ, ਬਾਅਦ 'ਚ। ਹਾਂ, ਉਹ ਤਾਈਓ ਮਸ਼ਹੂਰ ਹੁੰਦੇ ਉਹ, ਅਸੀਂ ਤਾਂ ਹਾਸਾ ਖੇਡਾ ਕਰੀਦਾ ਜੀ ਬਲੌਗਾਂ ਦੇ ਵਿੱਚ ਬਸ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਰੋਟੀ ਖਾ ਕੇ ਰਾਤ ਦੀ। ਟਾਈਮ ਹੋ ਗਿਆ ਸਾਢੇ ਨੌ ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ ਸਾਰੇ ਜਣੇ। ਤੇ ਇੱਧਰ ਹਾਂਜੀ, ਕੀ ਕਰੀ ਜਾਂਦੇ?
ਮੈਂ ਯੂਨੀਫਾਰਮ ਪ੍ਰੈਸ ਕਰਨਾ।
ਯੂਨੀਫਾਰਮ, ਲਓ ਜੀ, ਪਲਕ ਦੀ ਯੂਨੀਫਾਰਮ ਹੋਣ ਲੱਗੀ ਆ।
ਟੇਬਲ ਇਕੱਠਾ
ਕਰ ਦਿੰਦਾ ਇਕੱਠਾ ਮੈਂ। ਪਲਕ ਦੀ ਯੂਨੀਫਾਰਮ ਹੋਣ ਲੱਗੀ ਆ ਪ੍ਰੈਸ, ਤੇ ਆਪਾਂ ਕਰਨਾ ਜੀ ਬਲੌਗ the and, ਪਰ ਉਹ ਰੁੱਕ ਕੇ ਕਰਾਂਗੇ। ਹਰਮਨ ਆ ਰਿਹਾ ਨਾ?
ਹਰਮਨ ਆ ਰਿਹਾ।
ਹਾਂ, ਹਰਮਨ ਆ ਰਿਹਾ।
ਪਤਾ ਨਹੀਂ ਗਿਆਰਾਂ ਵੱਜ ਜਾਣੇ, ਤੁਰੇ ਬਹੁਤ ਲੇਟ ਆ।
ਕੋਈ ਨਹੀਂ, ਦੇਖਦੇ ਆ, ਉਹਨੂੰ ਫੋਨ ਕਰਦਾ ਕਿੰਨੇ ਵਜੇ ਆਉਂਦਾ। ਉਹਦੇ ਆਏ ਤੇ ਫਿਰ ਬਾਅਦ ਚੋਂ ਕਰਾਂਗੇ ਬਲੌਗ the and, ਠੀਕ ਹੈ ਨਾ? ਚਲ ਇਹਨੂੰ ਕਰਦਾ ਇਕੱਠਾ ਮੈਂ।
ਹੋਰ ਕਰੋ ਇਕੱਠਾ।
ਚਲੋ ਇਹਨੂੰ ਲਓ ਜੀ, ਇਹਨੂੰ ਪਹਿਲਾਂ ਫੱਟੇ ਨੂੰ ਇਕੱਠਾ ਕਰੀਏ ਆਪਾਂ।
ਸਾਡੇ ਨਾ ਇੱਕ ਆ ਬੱਤੀ ਆ, ਇਹ ਬੜੀ ਠੀਕ ਆ।
ਆਪ ਹੀ ਜਗ ਪੈਂਦੀ ਆ।
ਆਪੇ ਜਗ ਜਾਂਦੀ ਆ, ਪਰ ਬਟਨ ਚੇਂਜ ਕਰਾਈਏ ਟੋਟੇ ਦੇ।
ਆਹੋ।
ਇਹ ਨਹੀਂ ਜਗਦੀ ਹੈ ਨਾ, ਇਹਨੂੰ ਪਿਆਰ ਦੇ ਨਾਲ।
ਆਂਦਾ ਹਰਮਨ, ਉਹ ਕਰਾਓ। ਪਿਆਰ ਨਾਲ ਨੀ, ਇਹਨੂੰ ਧੱਕੇ ਨਾਲ ਕਰ ਜਰਾ, ਛੱਡ ਜਰਾ।
ਉਈ।
ਦੇਖਿਆ, ਧੱਕਾ ਧੱਕੇ ਨਾਲ, ਜਿਹੜੀ ਚੀਜ਼ ਪਿਆਰ ਨਾਲ ਨਾ ਨਾ ਮੰਨੇ ਫਿਰ ਧੱਕੇ ਨਾਲ ਮਨਾਉਣੀ ਪੈਂਦੀ ਉਹ।
ਕਈ ਵਾਰੀ ਧੱਕੇ ਨਾਲ ਪਿਆਰ ਨਾਲ ਬਣਾਈ ਪੈਂਦੀ।
ਹਾਂ। ਨਹੀਂ, ਇਹ ਪਿਆਰ ਨਾਲ ਨਾ ਮੰਨੇ ਫਿਰ ਧੱਕੇ ਨਾਲ। ਚਲੋ ਠੀਕ ਹੈ ਜੀ, ਇਹਨੂੰ ਕਰਦੇ ਇਕੱਠਾ ਤੇ ਆਇਆ ਹਰਮਨ ਦੀ ਕਰਦੇ ਆ ਵੇਟ ਆਪਾਂ।
ਹਾਂ, ਫੇਰ ਧੱਕੇ ਨਾਲ।
ਟਾਈਮ ਸਾਢੇ ਦਸ ਤੇ ਹਰਮਨ ਵੀ ਪਹੁੰਚ ਗਿਆ ਜੀ। ਮੈਂ ਕਿਹਾ ਇਹ ਨਾ ਦਸ ਚਾਲੀ ਦੇ ਲੱਗ ਛਾਗੇ ਆਊਗਾ। ਹੋਰ ਅੱਖਾਂ ਤਾਂ ਹੋਣੀਆਂ ਸੀਗੀਆਂ ਹੁਣ ਲਾਲ ਹੋਈਆਂ ਪਈਆਂ ਅੱਖਾਂ ਪੂਰੀਆਂ ਤੇਰੀਆਂ। ਬਸ ਬਸ।
ਉਹ ਪਰਨਾ ਬੰਨਿਆ ਸੀ ਮੈਂ।
ਹਾਂ।
ਉਹ ਹਵਾ ਨਾਲ ਉੱਡੀ ਜਾਂਦਾ ਸੀਗਾ, ਫਿਰ ਮੈਂ ਲਾ ਕੇ ਰਸਤੇ 'ਚ ਫਿਰ ਟੋਪੀ ਪਾਈ ਸੀ।
ਚਲੋ ਕੋਈ ਗੱਲ ਨਹੀਂ। ਪਜਾਮਾ ਬੜਾ ਪਾਇਆ, ਪੀਲਾ ਜਿਹਾ ਰੰਗ ਦਾ ਹੈ।
ਨਹੀਂ ਉੱਥੇ ਕੁਛ ਵੀ।
ਡੱਡੂ ਡੱਡੂ ਬਣਿਆ ਪਿਆ ਆ।
ਆ ਗਿਆ ਜੋ ਲੱਭਾ ਮੈਨੂੰ।
ਚਲੋ।
ਤੂੰ ਕਹਿੰਦਾ ਗਿਆਰਾਂ ਵੱਜ ਜਾਣੇ ਆ, ਪਰ ਸਾਢੇ ਦਸ ਆ ਗਏ।
ਨਹੀਂ, ਮੈਂ ਤੁਹਾਨੂੰ ਦੱਸਿਆ ਸੀਗਾ ਗਿਆਰਾਂ ਚਾਲੀ ਆ, ਦੇਖ ਦਸ ਚਾਲੀ ਦੇ ਲੱਗ ਛਾਗੇ ਆ ਜਾਣਾ ਉਹਨੇ, ਉਹ ਦਸ ਪੰਜਾਹ ਹੋਏ ਆ, ਘੜੀ ਅੱਗੇ ਆ।
ਮੋਟਰਸਾਈਕਲ ਸੱਠ ਸੱਤਰ ਤੋਂ ਉੱਪਰ ਜਾਂਦਾ ਸੀ, ਪਰਨਾ ਪਿੱਛੇ ਨੂੰ ਜਾਂਦਾ ਸੀਗਾ, ਥੱਲੇ ਬੇਸ ਢਿੱਲਾ ਸੀਗਾ।
ਬੇਸ ਢਿੱਲਾ ਸੀ ਨਾ ਥੱਲਿਓਂ।
ਥੱਲੇ ਢਿੱਲਾ ਬੰਨਿਆ ਸੀ ਮੈਂ ਵੀ।
ਮੈਂ ਕਿੱਥੇ ਖੋਲ ਕੇ
ਮੈਂ ਉਹ ਕਿਤੇ ਸੁਲਤਾਨ ਜੀ ਰੋਡ ਤੇ ਮੈਂ ਉੱਥੇ ਥੋ ਕਰਕੇ ਕਰਕੇ ਖੋਲ ਕੇ ਤੇ ਮੈਂ ਟੋਪੀ ਲੈ ਲਈ।
ਚਲੋ ਕੋਈ ਗੱਲ ਨਹੀਂ।
ਪਾਣੀ ਦੇਵਾਂ?
ਅੱਖਾਂ ਦੇਖੋ ਧਿਆਨ ਨਾਲ।
ਅੱਖਾਂ ਰੈੱਡ ਹੋਈਆਂ ਪਈਆਂ ਆ, ਪੂਰੀ ਤੇਜ਼ ਚਲਾ ਕੇ ਆਇਆ ਨਾ ਥੋੜਾ ਜਿਹਾ, ਉਹਦੇ ਕਰਕੇ ਹੋਇਆ। ਚਲੋ।
ਦੂਜੀ ਕਿੱਥੇ ਮੋਟੀ?
ਮੋਟੀ ਅੰਦਰ।
ਮੁੰਡੀ ਕਹਿੰਦੀ ਆਪੇ ਅੰਦਰ ਆਊਗਾ।
ਮੋਟੀ ਦਾ ਪੇਪਰ ਆ।
ਤੇ ਮੁੰਡੀ ਕਹਿੰਦੀ ਆਪੇ ਅੰਦਰ ਆਊਗਾ।
ਮੋਟੀ ਕਿੱਦਾਂ ਦਾ ਪਾਇਆ ਪਜਾਮਾ ਇਹਨੇ ਨਾ?
ਚੱਲ ਅੰਦਰ ਹੀ ਬਹਿ ਜਾਓ।
ਉਹ ਦੂਜੀ ਕਿੱਥੇ ਗਈ?
ਉਹ ਕੋਠੇ ਤੇ ਆ ਸੈਰ। ਉਹਨੇ ਉਹ ਬ- ਕ- ਲਾਏ ਹੋਣੇ ਕੰਨਾਂ ਨੂੰ ਹੈੱਡਫੋਨ, ਉਹਨੂੰ ਪਤਾ ਨਹੀਂ ਲੱਗਾ ਹੋਣਾ ਤੂੰ ਆ ਗਿਆ ਆ।
ਆਏ ਆ ਤਾਂ ਬੋਰੀ ਆ।
ਇਹ ਗਗਨ ਦਾ ਪਜਾਮਾ ਆ।
ਦੂਜੀ ਮੈਂ ਕਿਹਾ ਉੱਪਰ ਗਈ ਆ।
ਹਾਂ।
ਹੁੰਦਾ ਏਦਾਂ ਦੇ ਹੁੰਦਾ।
ਐਟਮਾਂ ਹੀ ਆ ਸਾਰੇ।
ਨਹੀਂ ਨਹੀਂ, ਪਜਾਮਾ ਵਧੀਆ, ਰੰਗ ਬਹੁਤ ਵਧੀਆ ਪਜਾਮੇ ਦਾ ਵੈਸੇ ਵਧੀਆ ਲੱਗਦਾ। ਨਹੀਂ, ਉਹਦੇ ਨਾਲ ਵਧੀਆ ਲੱਗਦਾ ਆ, ਕਾਲੀ ਕਾਲੀ ਟੀ-ਸ਼ਰਟ ਨਾਲ ਵਧੀਆ ਲੱਗਦਾ ਆ, ਮਾੜਾ ਨਹੀਂ ਲੱਗਦਾ। ਚਲੋ ਠੀਕ ਹੈ ਜੀ।
ਚਲੋ ਜੀ, ਕਰ ਦੋ ਵਲੌਗ the and.
ਕਰ ਦਈਏ। ਚਲੋ ਜੀ, ਹਰਮਨ ਵੀ ਪਹੁੰਚ ਗਿਆ ਹੁਣ, ਸਿਰਫ ਤੇਰੀ ਵੇਟ ਕਰਦੇ ਜੀ, ਆਂਦਾ ਤੇ ਬਲੌਗ the and ਕਰਦੇ। ਚਲੋ ਕਰੋ ਜੀ।
ਚਲੋ ਰੋਟੀ ਖਾਓ, ਬਣਾਉਂਦੀਆਂ।
ਆ ਰੋਟੀ ਦਿਓ, ਖਵਾਓ ਇਹਨੂੰ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.